7000 ਦੀ ਦੇਂਗੇ ਬਈ?
ਕਿੱਥੇ ਗਏ? ਕੱਟਣੀ ਕਿੱਥੇ ਗਏ?
ਕੱਟਣੀ ਆ, ਤੂੰ ਦੇਖ ਲੈ, ਦੁੱਧ ਚੰਗੀ ਲੈਂਦੀ ਹੈ।
ਖੀਰੀ ਹੈ।
ਵਿਰਲ ਪਾਈ ਖੜੀ ਹੈ ਯਾਰ।
ਬਿੱਲ ਦਾ ਪਾਈ ਖੜੀ ਆ, ਬਿੱਲ ਪਾਈ ਆ ਹੋਊਗੀ।
ਵਿਰਲ ਪਾਈ ਖੜੀ।
10 11 ਮਹੀਨੇ।
7000 ਰੁਪਏ ਦੀ ਦੇਣੀ ਹੈ ਬਈ?
ਵੇਚਣੀ ਨੇ ਹੋਰ। ਸਿੱਧਾ ਲਕੀਰਾਂ ਮਾਰਨਾ, ਐਡਾ ਕੋਈ ਉਹ ਐਡਾ ਲੁੱਟ ਖੋਹ ਵਾਲਾ ਕੰਮ ਹੈ ਨਹੀਂਗਾ। ਅੱਜ ਕੱਲ੍ਹ ਦੇ ਟਾਈਮ 'ਚ ਕੋਈ ਲੁੱਟ ਖੋਹ ਵਾਲਾ ਕੰਮ ਨਹੀਂ, ਅੱਗੇ ਹੁੰਦਾ ਸੀ, ਪਹਿਲਾਂ ਵਾਲਾ ਟਾਈਮ ਗਿਆ ਉਹ। ਆ ਇੰਨੀ ਨਹੀਂ ਕਮਾਈ ਵਾਲਾ ਹੁੰਦਾ, ਅੱਗੇ ਹੁੰਦਾ ਸੀ, ਹੁਣ ਤਾਂ ਸਿੱਧਾ ਟਾੜਾ ਬੜਾ ਚੱਲਦਾ ਹੈ।
ਇਹਨੂੰ ਕਿਵੇਂ ਭੁੱਲ ਜਾ।
ਬੋਲ, ਕਿੰਨੇ ਦੀ ਵੇਚਣੀ ਹੈ ਲਾਸਟ? ਸਾਰੀਆਂ ਲਕੀਰਾਂ ਖਿੱਚ ਕੇ।
ਖਿੱਚੀਆਂ ਲਕੀਰਾਂ ਨਾਲ, ਤੂੰ ਦੇਖ ਲੈ, ਪੱਠ ਵੀ ਦੇਖ ਬਈ ਯਾਰ।
10 ਤੋਂ ਥੱਲੇ ਆ ਕੇ ਗੱਲ ਕਰ ਯਾਰ।
ਕਿੰਨੇ ਦੀ ਦੇਣੀ ਆ ਬਾਈ? ਸਹੀ ਜਮਾ।
ਤੈਨੂੰ ਦੱਸਿਆ ਤਾਂ ਉਹੀ ਰੇਟ ਆ ਉਹਦੇ
ਕਿੰਨੇ ਦਾ ਫਿਰ ਵੀ ਕੋਈ ਨੇੜੇ ਗੱਲ ਕਰਦੇ ਨੇ ਵੇਚਣੀ।
15।
15 ਹੀ ਹੁੰਦੇ ਆ।
ਇਹਨਾਂ ਦਾ ਕਿੰਨੇ ਮੰਗਦਾ?
ਰਾਹ ਦੇ ਨਹੀਂ ਦਿੰਦਾ।
32 ਇਹਦਾ ਲਾਲ ਦਾ।
ਲਾ ਦੇ ਕੁਛ।
ਨੌ।
ਕੀ ਲਾਇਆ 15 ਦਾ?
ਸੱਤ।
ਲਾਇਆ।
7000 ਰੁਪਏ ਲਾਇਆ।
ਬਹੁਤ ਚੰਗੇ ਲਾਏ ਭਾਈ, ਗਲਤ ਨਹੀਂ ਲਾਏ।
ਕਿਤਾ?
ਆਹ ਤਾਂ ਕਾਲੀ ਦੇ ਪੈਸੇ 7 ਲਾਤਾ, ਹੋਰ ਕੀ ਲਾ ਹੋਰ
ਆ ਕਿੰਨੇ ਦੇਣੀ ਆ ਲਾਸਟ ਖਿੱਚ ਕੇ? 5000 ਦੇ ਵਿਚਾਰਾ ਗਿਆ ਉਹ ਤਾਂ ਇਹ ਤਾਂ ਤੈਨੂੰ ਕਹਦਾ ਵੀ ਦੇਖ ਲਾ, ਕੱਚੇ ਬਿੱਲ ਕਹਿਣ ਦਾ ਕੋਈ ਫਾਇਦਾ ਨਹੀਂ। ਅੱਗੇ ਲਾਇਆ ਹੀ ਨਹੀਂ, ਕੱਚੇ ਗਈ ਨਾ।
ਮੰਗ ਤਾਂ ਭਲਾ ਵੀ ਦੁਬਾਰੇ ਮੰਗ ਲਾ।
ਮੰਗ ਲਾ, 40 ਮੰਗ ਲਾ, ਸਾਨੂੰ ਕਿਹੜਾ ਸੰਗ ਆਉਂਦੀ ਹੈ? ਅੱਜ ਕੱਲ੍ਹ ਲੋਕਾਂ ਨੂੰ ਸੰਗਦੇ ਆ। ਅਸੀਂ ਹੋਰ ਘੱਟ ਜਾਂਗੇ ਥੱਲੇ ਨੂੰ, ਤੂੰ ਤਾਂ ਨੂੰ ਚੜ ਜਾਏਗਾ ਥਾਂ। ਜੇ ਲੋਕਾਂ ਨੂੰ ਸੰਗ ਗਏ, ਫਿਰ ਸਾਨੂੰ ਸੌਦਾ ਨਹੀਂ ਮਿਲਦਾ।
ਉਹ ਕਿੰਨੇ ਦੇਣੀ ਆ ਬਈ ਕਾਲੀ? ਸਹੀ ਗੱਲ ਮੁਕਾਵੇ, ਇੰਨੇ ਦੀ ਲੈ ਜਾਓ ਬਸ।
ਦੇਖ ਲੈ ਹੁਣ ਤੈਨੂੰ।
ਤੂੰ ਨੇੜੇ ਗੱਲ ਕਹਿ ਬਈ।
ਤੇ ਨੇੜੇ ਆ ਕੇ ਤਾਂ ਲੈ, ਐ ਤਾਂ ਲੈ ਕੇ, ਐ ਤਾਂ ਲੈ ਕੇ ਭਲਾ ਤੂੰ 50 ਮੰਡੀਆਂ ਤੁਰਿਆ ਫਿਰ ਯਾਰ। ਪੰਜਾਬੀ ਦੀ ਗੱਲ ਤੈਨੂੰ ਸਿੱਧਿਆ, ਪੈਸੇ ਲੈ ਪਾ ਟੱਪ।
ਵੀ ਮੰਗਣਾ ਤੇ ਵਾਰੀ ਵਾਰੀ ਵੀ ਤੇ ਇੱਕ ਵਾਰੀ ਵੀ ਆਖਣਾ ਕਿਉਂ ਕਾਲੇ ਝੂਠ ਹੈ।
ਜਿੰਨੇ ਤੈਨੂੰ ਲੱਗਦੀ ਹੈ, ਤੂੰ ਪੈਸੇ ਲਾ ਕੇ।
ਇਹ ਨਾ 7000 ਕਹਤਾ, ਕਿੰਨਾ ਕਹਤਾ ਬਾਈ?
7000 ਕਹਤਾ।
ਸੱਤ ਕਹਿਤਾ ਲੈ।
ਬੋਲ ਬਾਈ, ਕਿੰਨੇ ਦੀ ਦੇਣੀ ਹੈ ਬੋਲ।
ਘੱਟ ਦੇ ਤੂੰ 500, ਹੋਰ ਕੀ ਹੈ?
ਹੈਂ?
500 ਘੱਟ ਦੇ ਦੇ ਹੋਰ।
ਦੇਖ ਲੈ, ਲੈ ਲੈ।
13 ਦੀ, 13.5 ਦੀ ਵਿਕ ਜੂ।
ਮੈਂ ਤਾਂ ਆਪ ਕਿਨਾ ਉਹੀ ਗੱਲ ਕਰਦਾ।
ਵੇਚਾਂਗੇ ਕਿੱਥੇ?
ਲੈ ਹੁਣ ਨੇੜੇ ਤਾਂ ਗੱਲ ਹੋਵੇ ਤਾਂ ਗੱਲ ਹੋਵੇ।
ਇਹ ਤਾਂ ਸਾਨੂੰ ਇੱਕ ਪਾਸਾ ਨਾ ਆਉਣ ਦੀ ਚੱਲਤ ਕਾਲੇ ਆਈ ਜਾਂਦੇ ਮੰਡੀ, ਆਸੇ ਪਾਸੇ ਮਾਲ ਬਥੇਰਾ ਖੜਾ ਹੈ, ਮਾਲ ਦਾ ਤਾਂ ਦਿੱਕਤ ਵੀ
ਓਏ ਮਾਲਾ 70 ਬੱਕਰੀਆਂ ਆਪਦੇ ਘਰ ਦੇ ਕੋਲ, ਅਸੀਂ ਇੱਥੇ ਤੁਰੇ ਫਿਰਦੇ ਆ, ਆਪਦੇ ਘਰ ਕੋਲ 70 ਬੱਕਰੀਆਂ ਵਿਕੀਆਂ, 4 ਲੱਖ ਦੀਆਂ ਲੈ ਗਿਆ।
ਹੁਣ ਤੂੰ ਐਂ ਕਰ।
70 ਬੱਕਰੀਆਂ ਸੀ।
ਇਹਦੇ ਨਾਲ ਦੀ ਲਈ ਆ ਬੱਕਰੀ, ਮੇਰੀ ਗੱਲ ਸੁਣ।
70 ਬੱਕਰੀਆਂ ਅਗਲੇ 4 ਲੱਖ ਦੀਆਂ।
ਮੋਬਾਈਲ ਨਹੀਂ ਲੈਂਦਾ ਮੁੰਡੇ ਦਾ। ਤੂੰ ਦੇਖ ਲੇਂਗਾ, ਤੂੰ ਕਹਿੰਦੇ
ਨਾ ਆਪ ਮੰਡੀ ਦੇ ਬਾਗੀ ਨਾ ਆਪ ਘਰੇ ਪਿੰਡ ਰਹਿੰਦੇ ਨਹੀਂ, ਬਸ ਰੌਲਾ ਸੀ ਗੱਲ ਦਾ।
ਮੁੱਲ ਬੰਨੀ ਤਾਂ ਜਾਣਾ।
ਫੋਨ ਕਰਦੇ ਆ ਨਾਲੇ, ਗੱਲ ਸੁਣ, ਬਹੁਤ ਚੰਗਾ।
ਹਾਂ, ਉਹ ਤੂੰ ਉਹਦੇ ਗੱਲ ਕਰ।
ਹਾਂ, ਦੇਖ ਲੈ ਤੂੰ, ਉਹੀ ਮੈਂ ਫਰਫਰੀ ਹੈ। ਤੇ ਨਾਲੇ ਇੱਥੇ ਮੰਡੀ 'ਚ ਹੋਵੇ ਤਾਂ 1.5 ਲੱਖ ਮੰਗਣਗੇ, ਮੰਗਣਗੇ 2 ਲੱਖ।
ਹੁਣ ਕੋਈ 10 ਤੋਂ ਥੱਲੇ ਗੱਲ ਕਰਨੀ ਹੈ ਕਿ ਬਈ ਨਹੀਂ ਵੇਚਣੀ?
ਨਹੀਂ ਵੇਚਦਾ, ਮੈਨੂੰ ਪਤਾ, ਅੱਗੇ ਵੀ ਲੈ ਗਿਆ।
ਉਹਦਾ ਵਿਚਾਰਾ ਤਾਂ ਬੋਣੀ ਕਰਾ ਦੇ ਪਰਲੀ।
ਪਾਲੀ ਦਾ ਵਿਚਾਰਾ ਤਾਂ ਬੋਣੀ ਕਰਾ ਦੇ।
ਹੋਰ ਤਾਂ ਕਰਾ ਦੇ ਬੋਣੀ, ਚੱਲ ਪੰਜ ਦੀ।
5000।
ਹੁਣ ਤਾਂ ਫੜਾ।
6000 ਤਾਂ ਮੈਂ ਲਈ ਯਾਰ।
ਫਿਰ ਬਾਈ ਬਾਈ ਤੇ ਫਿਰ ਮੇਰੇ ਕੋਲੇ ਆ ਜੀ ਤੂੰ, ਤਾਂ ਮੇਰੇ ਕੋਲ ਹੀ ਲੈ ਲਿਆ ਕਰ ਉੱਥੋਂ ਆ ਕੇ।
1000 ਰੁਪਏ ਘਾਟਾ ਪਾ ਲਿਆ।
ਹਾਂ।
ਪਿੱਛੇ ਲਿਖਾਈ ਕਰਾ ਦਿਆਂ ਸਾਗਾ, ਲਿਖਾਈ ਗੱਭਣ ਦੀ ਗਾਰੰਟੀ ਹੋਏਗੀ ਸਾਗਾ, ਪਰਚੀ ਕਰਵਾ ਦਿਆਂ, ਪਰਚੀ ਦਾ ਪੈਸਾ ਦੇ ਦਿਆਂ, ਪਰਚੀ ਦਾ ਪੈਸਾ ਦੇ ਦਿਆਂ।
ਗਾਰੰਟੀ ਹੋਏਗੀ।
ਆਇਆ ਉਤਰਿਆ।
ਉਤਰੇ ਉਤਰੇ, ਪਰਚੀ ਵੀ ਕਰਾ ਦੂੰਗਾ।
ਕਰਾ ਦੇ ਯਾਰ।
300 ਦੇ।
87 ਜੋ ਹੋਊਗੀ ਉਹੀ।
ਲੈ ਦੇ ਦੇ ਪੈਸਾ
ਓਏ, ਆਏ ਤੇਰੇ ਲਾਈਏ ਫਾਲ ਹੁਣ ਕੂਲਰ ਦੇ ਲਾ ਦੋ ਫਿਰ। ਕਿਹੜਾ ਪਿੰਡ ਆ ਬਾਈ ਦਾ?
ਕਿਉਂ ਵਾਲੀ ਹੈ? हेलो, बस आओ आप भी बकरी ले आ खरीद के।
ਲਿਖਾਈ ਕਰ ਦੇ ਬਈ। ਆ ਛੱਡ
लगाओ मत।
ਆ ਕੋਈ ਨਹੀਂ ਨਾ ਕੋਈ ਬਾਤ ਨਹੀਂ ਮਾਨ।
ਉਹ ਖੁੱਲੇ ਹੈਗੇ ਤੇਰੇ ਕੋਲ? ਕੀ ਨਾਂ ਲਿਖਾ?
ਉਦੇਪਾਲ।
ਉਹਦੇ ਪਾਲ।
ਰੇ ਪਿਆਲ ਖਿਆਓ ਵਾਲੀ ਆਹੀ ਸੀਗਾ ਬੰਦਾ। ਲੈ ਵੀ ਬਾਲਟੀ ਕਰ ਦੋ, ਤੁਹਾਡਾ ਤਾਂ ਸੌਦਾ ਹੋ ਗਿਆ।
ਕਰਦਾ ਬਾਗਾ ਤਾਂ ਭੱਜੇ।
ਦੋ ਬੋਤਲਾਂ ਮੰਗਾ ਲਾ ਅਲਸੀ ਜਾਂਦੀਆਂ ਤੇ ਖਾਰੇ ਮੰਗਾ ਲਾ ਦੋ। ਆਥਣ ਕਿਲੋ ਆ, ਦੁਸਹਿਰਾ ਤਾਂ ਹੋਣਾ ਗਾ, ਆਥਣ ਦਾ ਪਟਾਕੇ ਮੁੱਕ ਜਾਣਗੇ ਹਨਾ ਬਾਈ?
ਅਗਾਂ ਬਤਾ ਦੇ ਭਾਈ, ਤੇਰਾ ਨੰਬਰ ਦੇ ਦੇ।
ਉਹ ਤਿਗੜੀ ਪਿੰਡਾ ਬਾਈ, ਗੱਪ ਮਾਰਨ ਵਾਲਾ ਬੰਦਾ ਹੈ ਨਹੀਂ ਯਾਰ।
नहीं, कप की कोई बात।
ਗੱਪ ਯਾਰ। ਨੰਬਰ ਦੇ ਦੇ ਭਾਈ।
ਨੰਬਰ
ਨਾਂ ਦੱਸੀ ਬਾਈ।
ਬੂਟਾ ਸਿੰਘ ਬਾਣੀਵਾਲ, ਪਿੰਡ ਤਿਗੜੀ, ਜ਼ਿਲ੍ਹਾ ਸਰਸਾ।
ਪਿੰਡ ਤਿਗੜੀ।
ਤਿਗੜੀ ਤਿਗੜੀ।
ਬਾਕੀ ਆ ਬੰਦਾ ਦਾ ਗਵੰਡੀ ਮਰਜ਼ੀ ਫੜ ਲਓ।
ਗੱਬਲ ਨਾ ਹੋ ਯਾਰ, ਮਿੱਠੇ ਹੁੰਦਾ ਮੇਲੇ ਤੇ ਸਾਡੀ ਇੰਨੀ ਜ਼ਿੰਮੇਵਾਰੀ।
ਨੰਬਰ ਲਿਖਣਾ, ਨੰਬਰ ਦੱਸ।
77 174 47।
77
174 47 200।
47 200।
52।